ਲਓ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਕਿਹਾ ਰੋਜ਼ ਕਹਿੰਦੇ ਹੋਣੇ ਨੇ ਮੱਕੀ ਦਿਖਾਈ ਜਾਂਦਾ ਵਾ, ਕਰਦਾ ਕੋਈ ਨਹੀਂ। ਇੱਧਰ ਤੁਹਾਨੂੰ ਦਿਖਾਉਣਾ, ਬੰਦੇ ਫੜ ਰਹੇ ਨੇ ਮੱਛੀਆਂ। ਜਿੱਦਾਂ ਦਰਿਆ ਦਾ ਪਾਣੀ ਰਹਿ ਜਾਂਦਾ ਨਾ ਥੋੜਾ, ਤੇ ਮੱਛੀਆਂ ਫੜਨ ਦੇ ਆ। ਹੁਣ ਕੱਢਣ ਦੇ, ਜਾਲ ਕੱਢਦੇ ਆ, ਤੁਹਾਨੂੰ ਦਿਖਾਉਨੇ ਆ। ਖਿੱਚਣ ਦੇ ਆ, ਹੁਣ ਸਾਰਾ ਟੱਬਰ ਹੀ ਲੱਗੇ ਆ ਮੱਛੀਆਂ ਕੱਢਣ। ਦਿਖਾਉਨੇ ਤੁਹਾਨੂੰ। ਇਹ ਹੈਗੇ ਬਈਏ, ਇੱਥੇ ਰਹਿੰਦੇ ਆ, ਕੱਢ ਰਹੇ ਨੇ ਮੱਛੀਆਂ। ਉਹ ਨਿ- ਨਿਕਲਿਆ ਹੈਗਾ ਕੋਈ? ਕੱਢ ਹਾਂ ਵਿਖਾਈਏ। ਨਿਆਣੇ ਬਹੁਤ ਤੇਜ਼ ਇਹਨਾਂ ਦੇ। ਆਪਣੇ ਪੰਜਾਬੀਆਂ ਦੇ ਨਿਆਣੇ ਹੀ ਫੁੱਦੂ ਨੇ ਤੇ ਗੱਲ ਹੀ ਸਾਰੀ। ਇਹਨਾਂ ਦੇ ਨਿਆਣੇ ਇੰਨੇ ਤੇਜ਼, ਸਾਡੇ ਦੇ ਮਾਵਾਂ ਉਹਨਾਂ ਨੂੰ ਸਾਂਭ ਸਾਂਭ ਰੱਖਣਗੀਆਂ। ਚੱਲ ਚੱਲ ਕੱਢੋ। ਤੇ ਉਹ ਦੇਖੋ, ਉਹਦੇ ਵਿੱਚ ਮੱਛੀਆਂ ਦੇ ਵਿੱਚ ਬਹੁਤ, ਉਹ ਵੇਖੋ ਜੀ, ਫੜੀਆਂ ਨੇ। ਇਹਨਾਂ ਦੇ ਨਿਆਣੇ ਇੰਨੇ ਤੇਜ਼ ਆ ਕਿ ਆ ਦੇਖ ਲੋ, ਕੋਈ ਕੱਪੜਾ ਨਹੀਂ, ਕੋਈ ਕੋਈ ਨਹੀਂ, ਕੋਈ ਲੈਣੀ ਦੇਣੀ, ਇਦਾਂ ਗਰਮੀ ਤੁਰੇ ਫਿਰਦੇ ਆ। ਤੇ ਆਪਣੇ ਆਪਾਂ ਨੂੰ ਆਪਣੇ ਬੱਚਿਆਂ ਨੂੰ ਤੇਜ਼ ਕਰਨਾ ਚਾਹੀਦਾ, ਜੇ ਆਪਾਂ ਆਪਣੇ ਪੰਜਾਬ ਨੂੰ ਬਚਾਉਣਾ। ਹੂੰ ਜੇ ਆਪਾਂ ਆਪਣੇ ਪੰਜਾਬ ਨੂੰ ਬਚਾਉਣਾ ਤੇ ਆਪਾਂ ਨੂੰ ਤੇਜ਼ ਕਰਨਾ ਪੈਣਾ ਵਾ ਆਪਣੇ ਬੱਚਿਆਂ ਨੂੰ। ਤੇ ਬੱਚੇ ਵੀ ਨਹੀਂ ਆਪਣੇ ਇੱਕ ਇੱਕ ਨਹੀਂ, ਦੋ ਦੋ ਤਿੰਨ ਤਿੰਨ ਹੋਣ, ਫੇਰ ਕਾਮਯਾਬੀ ਹੋਣੀ ਆਪਣੀ। ਪੁਰਾਣੇ ਟਾਈਮ ਨਾ ਇਦਾਂ ਵਿਸਾਖੀ ਮਨਾਉਂਦੇ ਸੀ, ਦਰਿਆ ਤੇ ਆ ਕੇ ਨਹਾ ਕੇ ਇਸ ਤਰ੍ਹਾਂ ਵਿਸਾਖੀ ਮਨਾਉਂਦੇ ਸੀ ਪੁਰਾਣੇ ਟਾਈਮ 'ਚ ਪਹਿਲਾਂ। ਹੁਣ ਵੀ ਆਉਂਦੇ ਲੋਕ ਦਰਿਆ ਤੇ। ਇਹ ਬਿਆਸ ਦਰਿਆ ਵਾ, ਉਹ ਉਧਰ ਵੀ ਉਧਰ ਵੀ ਆਏ ਨੇ ਸਾਰੇ, ਮੱਥਾ ਟੇਕਦੇ ਆ, ਵਿਸਾਖੀ ਮਨਾਉਂਦੇ ਸਾਰੇ ਜਣੇ। ਪੁਰਾਣੇ ਟਾਈਮ 'ਚ ਇਦਾਂ ਮਨਾਉਂਦੇ ਸੀ ਵਿਸਾਖੀ। ਬਹੁਤ ਲੋਕ ਆਉਂਦੇ ਦਰਿਆ ਤੇ ਮੱਥਾ ਟੇਕਣ ਵਿਸਾਖੀ ਵਾਲੇ ਦਿਨ, ਵਿਸਾਖੀ ਮਨਾਉਂਦੇ ਆ ਬਹੁਤ ਜਣੇ। ਤੇ ਵਿਸਾਖੀ ਇਦਾਂ ਮਨਾ ਕੇ, ਦਰਿਆ ਤੇ ਮੱਥਾ ਟੇਕ ਕੇ, ਇਸ਼ਨਾਨ ਕਰਕੇ ਵਿਸਾਖੀ ਮਨਾ ਕੇ ਜਾਂਦੇ ਆ। ਲਓ ਮਿੱਤਰੋ, ਆਪਣੀ ਸੋਲਰ ਵਾਲੀ ਮੋਟਰ ਨਾ, ਚਲੋ ਲਾਉਣ ਵਾਲੇ ਦਾ ਕਸੂਰ ਤੇ ਨਹੀਂ ਹੈਗਾ, ਪਰ ਜਿਹੜੇ ਭੇਜਦੇ ਆ ਪਿੱਛੋਂ ਕੰਪਨੀ ਵਾਲੇ, ਉਹ ਪੂਰੀ ਗਰੀਸ ਗਰੂਸ ਕਰਕੇ ਨਹੀਂ ਭੇਜਦੇ। ਤੇ ਇਹ ਹੁਣ ਆਵਾਜ਼ ਕਰਦੀ ਗੜ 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 ਗੜ। ਇਹਦਾ ਕੰਮ ਔਖਾ ਹੋਇਆ ਪਿਆ ਵਾ।
ਹੁਣ ਇਹਨੂੰ ਖੋਲ ਕੇ ਆਪਾਂ ਉਹ ਫਿੱਟ ਕਰਦੇ ਆਂ, ਕਰਕੇ ਚਲਾਉਂਦੇ ਆ, ਨਾਲੇ ਤੁਹਾਨੂੰ ਦਿਖਾਉਂਦੇ ਆ ਉਹ ਪਾਣੀ ਕਿੰਨਾ ਕੱਢਦੀ ਹੈ। ਇਹਦਾ ਪਾਣੀ ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ ਕਿੰਨਾ ਕੱਢਦੀ, ਫਿਰ ਤੁਹਾਨੂੰ ਉਹ ਵੀ ਦਿਖਾਵਾਂਗੇ ਕਿ ਉਹਦਾ ਕੀ ਬੈਨੀਫਿਟ ਆ। ਜੇ ਆਪਾਂ ਆਪਣੀ ਵਾਲੀ ਮੋਟਰ ਲਾਉਂਦੇ ਆ, ਜਿਹੜੀਆਂ ਲੁੱਬੀ ਦੀਆਂ ਆਪਾਂ ਆਮ ਲਾਈ ਦੀਆਂ ਸੀ, ਉਹਦਾ ਕੀ ਫਰਕ ਆ ਤੇ ਇਹਦਾ ਕੀ ਫਰਕ ਆ, ਦਿਖਾਉਣਾ ਤੁਹਾਨੂੰ। ਹੁਣ ਆਹ ਜਿਹੜੀ ਮੋਟਰ ਜਿਹੜੀ ਸੋਲਰ ਦੇ ਨਾਲ ਆਈ ਸੀ, ਆਹ ਚੈੱਕ ਕਰ ਲਓ ਤੁਸੀਂ, ਆਹ ਇੰਨਾ ਪਾਣੀ ਕੱਢਦੀ ਹੈ। ਆਪਾਂ ਉਹ ਮੋਟਰ ਲਾਉਣੀ ਜਿਹੜੀ ਆਪਣੀ ਉਹ ਮੋਟਰ ਨਹੀਂ। ਆਹ ਵੇਖਿਆ ਆਵਾਜ਼ ਆਉਂਦੀ ਇਹਦੇ ਚੋਂ, ਇਹਦੇ ਕੰਪਲੇਂਟ ਪਾਈ, ਉਹ ਕਹਿੰਦੇ ਖੋਲ ਕੇ ਦੇ ਦਿਓ, ਅਸੀਂ ਲੈ ਜਾਂਦੇ ਆ। ਤੇ ਇਹਦਾ ਪਾਣੀ ਚੈੱਕ ਕਰ ਲਓ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਦੂਜੀ ਫਿੱਟ ਕਰਕੇ ਉਹਦਾ ਪਾਣੀ ਵੀ, ਜਿਹੜੀ ਆਪਣੀ ਬੱਤੀ ਤੇ ਆਪਾਂ ਆਮ ਲਾਈ ਦੀਆਂ। ਠੀਕ ਆ, ਉਹ ਫਿੱਟ ਕਰਕੇ ਸਾਰਾ ਤੁਹਾਨੂੰ ਦਿਖਾਉਂਦੇ ਹਾਂ। ਉਹ ਫਿੱਟ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਪਾਣੀ ਕਿੱਦਾਂ ਚੱਕਦੀ, ਕੀ ਕਰਦੀ, ਕੀ ਹਿਸਾਬ ਕਿਤਾਬ ਸਾਰਾ ਦਿਖਾਉਂਦੇ ਤੁਹਾਨੂੰ। ਲਓ ਮਿੱਤਰੋ, ਮੋਟਰ ਤਾਂ ਨਹੀਂ ਉਹ ਵੀ ਚੱਲੀ, ਉਹਦੇ 'ਚ ਪਤਾ ਨਹੀਂ ਕੀ ਪ੍ਰੋਬਲਮ ਪੈ ਗਈ, ਉਹ ਚੱਕਰ ਹੀ ਨਹੀਂ ਫੜਦੀ ਪਈ, ਕੜਕੜ ਕੜਕੜ ਕਰੀ ਜਾਂਦੀ ਹੈ ਕਿ ਚੰਗੀ ਭਲੀ ਸੀ ਉੱਥੋਂ ਚੱਲਦੀ ਆਪਾਂ ਲਾਈ। ਤੇ ਚਲੋ ਜ਼ਿਮੀਂਦਾਰ ਦੇ ਆਹ ਟੈਨਸ਼ਨਾਂ ਜੇ ਦੇਖ ਲਓ, ਕਦੀ ਲੱਦ ਲੈ ਕਦੀ ਕਰ ਲੈ। ਹੁਣ ਦੋਵੇਂ ਲੱਦ ਲਈਆਂ, ਚੱਲਦੇ ਆਪਾਂ। ਇਹ ਆਪਣੀ ਜ਼ਮੀਨ ਭਾਰੀ ਤਾਂ ਨਹੀਂ ਮੱਕੀ ਸੁੱਕਦੀ ਨਹੀਂ ਤੇ ਇਹਦੇ ਤੇ ਕੁੜਕ ਹੋ ਜਾਣੀ। ਚਲੋ ਚੱਲਦੇ ਹੁਣ ਆਪਾਂ, ਦੋਵੇਂ ਲੱਦ ਲਈਆਂ ਵਾ। ਆਹ ਜੇ ਜ਼ਿਮੀਂਦਾਰ ਸਾਡੀ ਵਿਸਾਖੀ ਦੇ ਆਹ ਜੇ ਫਸੇ ਪਏ ਆ, ਫਸਲਾਂ ਸਾਂਭਾਂਗੇ ਤੇ ਵਿਸਾਖੀ ਦੀ ਵੀ ਖੁਸ਼ੀ ਮਨਾ ਸਕਦੇ ਹਾਂ। ਜੇ ਆਪਾਂ ਫਸਲ ਨਹੀਂ ਸਾਂਭ ਸਕਦੇ ਫਿਰ ਵਿਸਾਖੀ ਵੀ ਨਹੀਂ ਮਨਾ ਸਕਦੇ। ਠੀਕ ਹੈ ਜੀ, ਇੱਕ ਇੱਧਰਲਾ ਕਰਤਾ ਫਿੱਟ ਫੁੱਟ ਆਪਾਂ ਸਾਰਾ ਜੁਗਾੜ। ਚਲੋ ਦਿਖਾਉਂਦੇ ਹਾਂ ਤੁਹਾਨੂੰ ਦਰ- ਦਰਿਆ ਤੇ ਕਿੰਨੇ ਮਤਲਬ ਭੈਣ ਭਰਾ ਸਾਰੇ ਨਹਾਉਣ ਆਏ, ਵਿਸਾਖੀ ਮਨਾਉਣ ਆਏ ਕਿਸਾਨ ਭਰਾ ਸਾਰੇ ਦਰਿਆ ਦੇ, ਕਹਿੰਦੇ ਟਰਾਲੀਆਂ ਆਈਆਂ ਨਹਾਉਣ ਡੇ ਦਰਿਆ 'ਚ। ਇਹ ਆ ਪੁਰਾਣਾ ਕਲਚਰ ਆਪਣਾ। ਇੱਧਰ ਵੇਖੋ ਵਿਸਾਖੀ ਮਨਾਉਣ ਆਏ ਆ ਲੋਕ, ਟਰਾਲੀਆਂ Tractor ਸਭ ਗੱਡੀਆਂ ਛੱਡੀਆਂ ਸਭ ਆਈਆਂ, ਗੱਡੀਆਂ ਆਉਣ ਡੀਆਂ, ਧੂੜਾਂ ਘੁੰਮਣ ਡੀਆਂ। ਦੇਖੋ ਪੂਰੀ ਦੁਨੀਆ ਨਹਾਉਣ ਡਈ ਹੈ। ਪੂਰਾ ਵਿਸਾਖੀ ਵਿਸਾਖੀ ਹੋਈ ਪਈ ਹੈ। ਸਾਰਾ ਮੇਲਾ ਲੱਗਾ ਪਿਆ ਵਾ ਬਾਬੇ ਦੇ, ਬਹੁਤ ਸੰਗਤਾਂ ਆਈਆਂ ਪਈਆਂ। ਆਹ ਵਾ ਪੁਰਾਣਾ ਕਲਚਰ ਆਪਣਾ, ਵਿਸਾਖੀ ਨਹਾਉਣ ਡਏ ਨੇ। ਬਹੁਤ ਦੂਰ ਦੂਰ ਤੱਕ ਦੁਨੀਆ ਨਜ਼ਾਰੇ ਲੈਣ ਡਈ। ਇਹਨੂੰ ਕਹਿੰਦੇ ਵਿਸਾਖੀ ਦਾ ਮੇਲਾ, ਦਰਿਆ ਤੇ ਆ ਕੇ ਇਸ਼ਨਾਨ ਕਰਨਾ।